ਹਾਂ ਬਈ ਦੋਸਤੋ, ਜੇਕਰ ਤੁਸੀਂ ਨਵਾਂ ਘਰ ਬਣਾ ਰਹੇ ਆ ਜਾਂ ਬਣਾਉਣ ਬਾਰੇ ਸੋਚ ਰਹੇ ਆ, ਜਾਂ ਤੁਸੀਂ ਆਪਣੇ ਪੁਰਾਣੇ ਘਰ ਨੂੰ ਕਰਨਾ ਮੋਡੀਫਾਈ, ਦੇਣੀ ਆ ਹਵੇਲੀ ਵਰਗੀ ਲੁੱਕ, ਤਾਂ ਤੁਹਾਡੀਆਂ ਸਾਰੀਆਂ ਗੱਲਾਂ ਦਾ ਹੱਲ ਆਪਾਂ ਕਰਾਂਗੇ ਇਸ ਵੀਡੀਓ ਦੇ ਵਿੱਚ। ਤੁਸੀਂ ਵੀਡੀਓ ਦੇਖ ਕੇ ਸਮਝ ਗਏ ਹੋਵੋਗੇ। ਸੋ ਸਭ ਤੋਂ ਪਹਿਲਾਂ ਤੁਸੀਂ ਆਉਣਾ ਕਿੱਥੇ ਆ? ਤੁਸੀਂ ਆਉਣਾਗਾ ਭਰਾਵੋ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਬਾਜਾ ਬਰਨਾਲਾ ਰੋਡ ਦੇ ਉੱਪਰ, ਬਿਲਕੁਲ ਰੋਡ ਦੇ ਉੱਪਰ ਬਾਈ ਦੀ ਜਿਹੜੀ ਇਹ ਫੈਕਟਰੀ ਆ। ਸੋ ਇੱਥੇ ਤੁਸੀਂ ਆਉਣਾਗਾ। ਸੋ ਜੇਕਰ ਤੁਸੀਂ ਆਪਣੇ ਪੁਰਾਣੇ ਘਰਾਂ ਨੂੰ ਹਵੇਲੀ ਵਰਗੀ ਦੇਣੀ ਆ ਲੁੱਕ, ਤਾਂ ਹੁਣ ਤੁਹਾਨੂੰ ਕਿਤੇ ਦੂਰ ਜਾਣ ਦੀ ਲੋੜ ਨਹੀਂ, ਤੁਹਾਡੇ ਨੇੜੇ ਪੂਰੀ ਵਧੀਆ ਕੁਆਲਿਟੀ ਤੇ ਵਾਧੂ ਡਿਜ਼ਾਈਨ, ਜਿਹੜੇ ਡਿਜ਼ਾਈਨ ਮਰਜ਼ੀ ਚੱਕੋ ਤੁਹਾਡੇ ਸਾਹਮਣੇ ਪਏ ਆ। ਜਿਵੇਂ ਕਿ ਰੌਸ਼ਨਦਾਨ ਹੋ ਗਏ, ਹਵੇਲੀ ਦੇ ਉੱਪਰ ਲੱਗਣ ਵਾਲਾ ਸਾਰਾ ਸਿਸਟਮ ਹੋ ਗਿਆ, ਜਿਹਨੂੰ ਆਪਾਂ ਲਾਲ ਕਿਲ੍ਹਾ ਵੀ ਕਹਿ ਦਿੰਦੇ ਆ। ਸੋ ਇਸ ਤਰ੍ਹਾਂ ਦੇ ਨਾਲ ਸੋ ਬਾਈ ਕੋਲੇ ਸਭ ਕੁਝ ਮਿਲਦਾ ਇੱਥੋਂ, ਜਿੰਨੇ ਪ੍ਰਕਾਰ ਦੀਆਂ ਮਰਜ਼ੀ ਜਾਲੀਆਂ ਲੈ ਲਓ। ਜੇਕਰ ਤੁਸੀਂ ਡੱਗ ਨਪਾਉਣੇ ਆ ਤਾਂ ਬਾਈ ਦਾ ਜਿਹੜਾ ਪਿਛਲੇ 20 ਸਾਲਾਂ ਤੋਂ ਕੰਮ ਇਹ ਚੱਲ ਰਿਹਾ ਹੈਗਾ, 20 ਸਾਲਾਂ ਤੋਂ ਬਾਈ ਡੱਗ ਨੱਪਣ ਦਾ ਕੰਮ ਕਰ ਰਹੇ ਆ। ਪੂਰਾ ਵਧੀਆ ਕੁਆਲਿਟੀ ਵਾਲਾ ਕੰਮ ਆ, ਸੋ ਪੂਰੀ ਤਸੱਲੀ ਵਾਲਾ ਕੰਮ ਆ। ਤੁਸੀਂ ਬੇਝਿਜਕ ਹੋ ਕੇ ਆਪਣਾ ਇਹ ਕੰਮ ਕੋਈ ਵੀ ਕਰਵਾ ਸਕਦੇ ਹੋ। ਕਿਸੇ ਨੇ ਕੋਈ ਡੱਗ ਨਪਾਉਣਾ ਜਾਂ ਕੋਈ ਟੈਂਕੀ ਰਖਵਾਉਣੀ ਆ ਜਿਹੜੀ ਪੱਥਰ ਦੀ ਫੁੱਟਬਾਲ ਵਰਗੀ, ਜੋ ਫੁੱਟਬਾਲ ਵਗੈਰਾ, ਸੋ ਕਿਸੇ ਵੀ ਤਰ੍ਹਾਂ ਦੀ ਟੈਂਕੀ ਰਖਵਾਉਣੀ ਆ, ਉੱਪਰ ਬਾਜ ਰਖਵਾਉਣੇ ਆ, ਜਾਂ ਫਿਰ ਜਿਹੜਾ ਹੁਣ ਨਵਾਂ ਟ੍ਰੈਂਡ ਚੱਲਿਆ ਜਾਲੀਆਂ ਪਾਵੇ ਤੁਹਾਡੇ ਸਾਹਮਣੇ ਪਏ ਆ, ਪਿੱਲਰ ਹੋ ਗਏ। ਸੋ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕੁਝ ਵੀ ਚਾਹੀਦਾ ਤਾਂ ਤੁਸੀਂ ਬਾਈ ਦੇ ਨਾਲ ਸੰਪਰਕ ਕਰਨਾਗਾ, ਜਾਂ ਤੁਸੀਂ ਪਿੰਡ ਜਲਾਲ ਪਹੁੰਚ ਕੇ ਬਾਈ ਦੀ ਫੈਕਟਰੀ ਦੇ ਉੱਪਰ ਆਪਣੀ ਅੱਖੀਂ ਦੇਖਣਾਗਾ ਸਮਾਨ ਬਣਦਾ, ਉਸ ਤੋਂ ਬਾਅਦ ਤੁਸੀਂ ਲੈਣਾਗਾ। ਸੋ ਪੂਰਾ ਤਸੱਲੀ ਵਾਲਾ ਕੰਮ ਆ, ਪੂਰਾ ਕੁਆਲਿਟੀ ਵਾਲਾ ਕੰਮ ਆ। ਸੋ ਤੁਹਾਡੇ ਸਾਹਮਣੇ ਜੇਕਰ ਤੁਸੀਂ ਦੇਖ ਸਕਦੇ ਹੋ, ਤੁਸੀਂ ਜਾਲੀਆਂ ਬਣੀਆਂ ਹੋਈਆਂ, ਬਾਜ ਬਣੇ ਹੋਏ, ਸੋ ਸਾਰੀਆਂ ਚੀਜ਼ਾਂ ਬਹੁਤ ਸੋਹਣੀ ਲੁੱਕ ਆ, ਬਹੁਤ ਪ੍ਰਕਾਰ ਦੀਆਂ ਜਾਲੀਆਂ। ਸੋ ਆਹ ਦੇਖੋ ਕਿੰਨੇ ਸੋਹਣੀਆਂ ਸੋਹਣੀਆਂ ਚੀਜ਼ਾਂ। ਸੋ ਬਾਈ ਉਹਨੂੰ ਚੰਗੀ ਤਰ੍ਹਾਂ ਬਣਾ ਕੇ ਪਾਣੀ ਦੇ ਵਿੱਚ ਡੁਬੋ ਕੇ ਰੱਖਦਾ, ਸੋ ਉਹਦੇ ਨਾਲ ਇਹ ਪੂਰੀ ਚੰਗੀ ਤਰ੍ਹਾਂ ਪੱਕਦੇ ਹੈਗੇ। ਸੋ ਬਾਕੀ ਤੁਸੀਂ ਕੋਲ ਆ ਕੇ ਆਪਣਾ ਚੈੱਕ ਕਰਕੇ ਪੂਰਾ ਤਸੱਲੀ ਦੇ ਨਾਲ ਕਿਵੇਂ ਬਣਦੇ ਆ, ਕੀ ਸੀਮੈਂਟ ਕੀ ਰੇਤਾ, ਸੋ ਸਭ ਕੁਝ ਆਪਣੀ ਤਸੱਲੀ ਕਰਕੇ ਤੁਸੀਂ ਫੇਰ ਲੈ ਸਕਦੇ ਹੋ। ਇਹਦੇ ਵਿੱਚ ਕੋਈ ਬਾਹਲੀ ਵੱਡੀ ਗੱਲ ਨਹੀਂ। ਸੋ ਬਾਈ ਦਾ ਨੰਬਰ ਆ ਉਹ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ। ਤੁਹਾਨੂੰ ਕਿਸੇ ਵੀ ਕੋਈ ਵੀ ਜਾਣਕਾਰੀ ਦੀ ਲੋੜ ਆ ਤਾਂ ਤੁਸੀਂ ਉਹ ਬਾਈ ਤੋਂ ਲੈ ਸਕਦੇ ਹੋ। ਤੁਹਾਡੇ ਸਾਹਮਣੇ ਡੱਗ ਬਣੇ ਪਏ ਆ, ਜਿਹੜਾ ਕਿ ਪਿਛਲੇ 20 ਸਾਲਾਂ ਤੋਂ ਬਾਈ ਇਹਨਾਂ ਦਾ ਕੰਮ ਕਰ ਰਿਹਾ। ਸੋ ਕਦੇ ਵੀ ਕੋਈ ਵੀ ਕੰਪਲੇਂਟ ਨਹੀਂ। ਸੋ ਇਹ ਆਈਆਂ ਜਾਲੀਆਂ, ਜਾਲੀਆਂ ਦੇ ਵੱਖ-ਵੱਖ ਡਿਜ਼ਾਈਨ, ਆਪਣੀ ਜਾਲੀ ਜਿਹੜੀ ਵੀ ਤੁਹਾਡੇ ਮਨਪਸੰਦ ਜਾਲੀ ਆ, ਤੁਸੀਂ ਆਪਣੀ ਹਵੇਲੀ ਆਪਣੇ ਘਰ ਦੇ ਉੱਪਰ ਲਾਉਣੀ ਚਾਹੁੰਦੇ ਆ, ਸੋ ਉਸੇ ਤਰ੍ਹਾਂ ਹੀ ਤੁਸੀਂ ਜਾਲੀ ਬੁੱਕ ਕਰ ਸਕਦੇ ਆ, ਬਾਈ ਤੋਂ ਆ ਕੇ ਲੈ ਸਕਦੇ ਆ ਜਾਂ ਆਪਣੇ ਆਰਡਰ ਤੇ ਬਣਵਾ ਸਕਦੇ ਆ। ਬਿਲਕੁਲ ਜਾਇਜ਼ ਰੇਟ ਹੋਣਗੇ, ਵਧੀਆ ਕੁਆਲਿਟੀ ਹੋਊਗੀ, ਜਿਵੇਂ ਤੁਹਾਡੇ ਸਾਹਮਣੇ ਆ ਸਭ ਕੁਝ ਪਿਆ। ਸੋ ਇਸ ਤਰ੍ਹਾਂ ਦੇ ਨਾਲ ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਆ, ਤੁਸੀਂ ਇੱਥੇ ਆ ਕੇ ਵਿਜ਼ਿਟ ਕਰਕੇ ਤੁਸੀਂ ਲੈ ਸਕਦੇ ਆ। ਆਪਣੀ ਜਿਹੜੀ ਹਵੇਲੀ ਆ, ਆਪਣੇ ਘਰ ਦੀ ਜਿਹੜੀ ਲੁੱਕ ਹਵੇਲੀ ਟਾਈਪ ਬਣਾ ਸਕਦੇ ਆ। ਸੋ ਹੁਣ ਤੁਹਾਨੂੰ ਕਿਤੇ ਦੂਰ ਜਾਣ ਦੀ ਲੋੜ ਨਹੀਂ ਗੀ, ਬਿਲਕੁਲ ਤੁਹਾਡੇ ਨੇੜੇ ਆ, ਆਪਣੇ ਘਰੇ ਸਮਝ ਲਓ। ਸੋ ਤੁਹਾਡੇ ਸਾਹਮਣੇ ਆ ਸਾਰਾ ਕੁਝ, ਪਿੱਲਰ ਵਗੈਰਾ ਬਣੇ ਪਏ ਆ। ਸੋ ਜਿਹੜੇ ਉੱਪਰ ਲੱਗਦੇ ਆ, ਜੰਗਲਿਆਂ ਦੇ ਉੱਪਰ ਲੱਗਦੇ ਆ, ਵਿੱਚ ਜਾਲੀਆਂ ਲੱਗਦੀਆਂ, ਜਾਲੀਆਂ ਦੇ ਡਿਜ਼ਾਈਨ ਦੇਖ ਲਓ। ਸੋ ਇਸ ਤਰ੍ਹਾਂ ਦੇ ਨਾਲ ਬਹੁਤ ਸਾਰੀਆਂ ਜਾਲੀਆਂ ਦੇ ਡਿਜ਼ਾਈਨ ਭਰਾ ਕੋਲ ਬਣੇ ਪਏ ਆ। ਤੁਸੀਂ ਆ ਕੇ ਦੇਖ ਸਕਦੇ ਹੋ, ਲੈ ਸਕਦੇ ਹੋ। ਸੋ ਤੁਹਾਡੇ ਸਾਹਮਣੇ ਬਹੁਤ ਹੀ ਸਫਾਈ ਦੇ ਨਾਲ ਬਾਈ ਆਪ ਖੁਦ ਨਾਲ ਕੰਮ ਕਰਦਾ ਗਾ ਤੇ ਤੁਸੀਂ ਕਿਸੇ ਵਕਤ ਵੀ ਆ ਕੇ ਬਾਈ ਨੂੰ ਮਿਲ ਸਕਦੇ ਆ। ਨੰਬਰ ਚੱਲ ਰਿਹਾ, ਨੰਬਰ ਦੇ ਉੱਤੇ ਸੰਪਰਕ ਕਰੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਦੀ ਤੁਹਾਨੂੰ ਲੋੜ ਆ, ਤੁਸੀਂ ਬਾਈ ਤੋਂ ਪਹਿਲਾਂ ਫੋਨ ਦੇ ਉੱਪਰ ਜਾਣਕਾਰੀ ਲਓ, ਉਸ ਤੋਂ ਬਾਅਦ ਆਓ ਤੇ ਆ ਕੇ ਖਰੀਦੋ। ਤੁਹਾਨੂੰ ਹਰੇਕ ਪ੍ਰਕਾਰ ਦੀ ਇੱਥੇ ਜਾਲੀ ਡਿਜ਼ਾਈਨ ਮਿਲੂਗਾ। ਜੇਕਰ ਤੁਸੀਂ ਆਪਣੇ ਡਿਜ਼ਾਈਨ ਕੋਈ ਤੁਹਾਡੇ ਮਨਪਸੰਦ ਆ ਤਾਂ ਤੁਸੀਂ ਉਹ ਬਾਈ ਨੂੰ ਕਹਿ ਕੇ ਬਣਵਾ ਸਕਦੇ ਆ। ਸੋ ਬਹੁਤ ਹੀ ਵਧੀਆ ਕੁਆਲਿਟੀ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਦੇ ਨਾਲ ਕੰਮ ਹੋਇਆ ਵਾ। ਸੋ ਪੂਰੀਆਂ ਮਜ਼ਬੂਤ ਜਾਲੀਆਂ। ਆਹ ਰੌਸ਼ਨਦਾਨ ਦੇਖ ਲਓ, ਰੌਸ਼ਨਦਾਨਾਂ ਦੇ ਵਿੱਚ ਲਾਉਣ ਵਾਲੀਆਂ ਜਾਲੀਆਂ ਬਹੁਤ ਸੋਹਣੀਆਂ, ਛੋਟੇ ਰੌਸ਼ਨਦਾਨ, ਵੱਡੇ। ਸੋ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਚੱਲਦੇ ਸੀ ਰੌਸ਼ਨਦਾਨ, ਸਾਰਾ ਟ੍ਰੈਂਡ ਮੁੜ ਕੇ ਵਾਪਸ ਦੁਬਾਰਾ ਤੋਂ ਫੇਰ ਆ ਚੁੱਕਿਆ। ਸੋ ਆਹ ਦੇਖੋ ਕਿੰਨੀ ਸੋਹਣੀ ਚੀਜ਼ ਬਣੀ ਆ। ਸੋ ਬਾਈ ਦਾ ਬਹੁਤ ਕੰਮ ਜਿਹੜਾ ਸਫਾਈ ਵਾਲਾ, ਪੂਰਾ ਕੁਆਲਿਟੀ ਵਾਲਾ ਗਾ। ਸੋ ਤੁਸੀਂ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈ ਜਾਂਦੀ ਆ, ਬਾਜਾਖਾਨਾ ਬਰਨਾਲਾ ਰੋਡ ਆ, ਬਿਲਕੁਲ ਰੋਡ ਦੇ ਉੱਪਰ ਬਾਈ ਦਾ ਜਿਹੜਾ ਸਿਸਟਮ ਦੋਨੇ ਪਾਸੇ ਸੜਕ ਦੇ ਉੱਪਰ ਪਿਆ, ਤੁਹਾਨੂੰ ਦੂਰੋਂ ਨਜ਼ਰ ਆ ਜਾਵੇਗਾ। ਸੋ ਜਿਹੜਾ ਭਰਾ ਆਪਣੀ ਵੀਡੀਓ ਸ਼ੇਅਰ ਕਰਕੇ ਤੇ ਆਪਣੀ ਵੀਡੀਓ ਦੇਖ ਕੇ ਭਰਾ ਦੇ ਕੋਲ ਆਉਂਦਾ, ਸੋ ਉਹਦਾ ਹੋਰ ਵੀ ਚੰਗਾ ਮਾਣ ਤਾਣ ਕੀਤਾ ਜਾਊਗਾ। ਵਧੀਆ ਕੁਆਲਿਟੀ ਫੁੱਲ, ਜਾਇਜ਼ ਰੇਟਾਂ ਤੇ ਵਧੀਆ ਜਾਲੀ, ਸਾਰਾ ਸੀਮੈਂਟਡ ਚੀਜ਼ ਤੁਸੀਂ ਲੈ ਸਕਦੇ ਹੋ। ਸੋ ਵੀਡੀਓ ਸ਼ੇਅਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ।